ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਕਰਿਆਮ ਰੋਡ ਤੇ ਬਿਲਕੁਲ ਨਹਿਰ ਦੇ ਨਜ਼ਦੀਕ ਮੌਜੂਦ ਹਾਂ। ਤੁਸੀਂ ਗੱਡੀ ਦੇਖੋ, Alto ਬਹੁਤ ਜ਼ਿਆਦਾ ਨੁਕਸਾਨੀ ਗਈ ਹੈ, ਲੇਕਿਨ ਫੋਰਚੂਨੇਟਲੀ ਕੋਈ ਕੈਜੂਅਲਟੀ ਨਹੀਂ ਹੈ ਔਰ ਇੰਜਰੀ ਵੀ ਨਹੀਂ ਹੋਈ ਜਿਹੜੇ ਇਸ ਗੱਡੀ ਵਿੱਚ ਸਵਾਰ ਸਨ। ਜੋ ਸਾਡੇ ਤੱਕ ਪਹਿਲ ਦੇ ਆਧਾਰ ਤੇ ਇਨਫੋਰਮੇਸ਼ਨ ਪਹੁੰਚੀ ਹੈ, ਸ਼ੁਰੂਆਤੀ ਜਾਣਕਾਰੀ ਪਹੁੰਚੀ, ਉਹਦੇ ਆਧਾਰ ਤੇ ਗੱਲ ਕਰੀਏ ਤਾਂ ਜਿਹੜੀ ਇਹ ਗੱਡੀ ਜਿਹੜੇ ਚਲਾ ਰਹੇ ਸਨ ਉਹ ਔੜ ਵਾਲੀ ਸਾਈਡ ਤੋਂ Nawanshahr ਵੱਲ ਜਾ ਰਹੇ ਸਨ ਔਰ ਦੂਜੀ ਗੱਡੀ ਜਿਸ ਦੇ ਨਾਲ ਇਸ ਗੱਡੀ ਦੀ ਟੱਕਰ ਹੋਈ ਹੈ ਉਹ Nawanshahr ਤੋਂ ਔੜ ਵਾਲੀ ਸਾਈਡ ਜਾ ਰਹੇ ਸਨ, ਤਾਂ ਆਹਮੋ ਸਾਹਮਣੇ ਟੱਕਰ ਹੋਈ ਹੈ। ਜੋ ਇਸ ਗੱਡੀ ਵਿੱਚ ਇਸ ਸਾਈਡ ਤੇ ਬੈਠੇ ਸਨ, ਡਰਾਈਵਰ ਦੇ ਨਾਲ ਵਾਲੀ ਸੀਟ ਤੇ ਬੈਠੇ ਸਨ, ਉਹਨਾਂ ਦਾ ਕਹਿਣਾ ਹੈ ਕਿ ਓਵਰਟੇਕ ਕਰ ਰਿਹਾ ਸੀ ਦੂਜੀ ਗੱਡੀ ਦਾ ਡਰਾਈਵਰ, ਤਾਂ ਆਹਮਣੇ ਸਾਹਮਣੇ ਟੱਕਰ ਹੋਈ ਹੈ, ਜਿਸ ਤੋਂ ਬਾਅਦ ਇਸ ਗੱਡੀ ਨੇ ਪੰਜ ਪਲਟੀਆਂ ਖਾਧੀਆਂ। ਲੇਕਿਨ ਫੋਰਚੂਨੇਟਲੀ ਰੱਬ ਦੀ ਕਿਰਪਾ ਰਹੀ ਹੈ, ਕਿਸੇ ਦੇ ਝਰੀਟ ਤੱਕ ਨਹੀਂ ਲੱਗੀ, ਸੱਟ ਤੱਕ ਨਹੀਂ ਲੱਗੀ। ਲੇਕਿਨ ਇੱਕ ਵਾਰ ਪਰਿਵਾਰ ਦੇ ਅੰਦਰ ਸਹਿਮ ਹੋ ਜਾਂਦੇ ਆ, ਡਰ ਹੋ ਜਾਂਦਾ ਹੈ ਜਦੋਂ ਐਕਸੀਡੈਂਟ ਦਾ ਨਾਮ ਸੁਣਦੇ ਆ। ਤਸਵੀਰਾਂ ਤੁਸੀਂ ਦੇਖੋ, ਬਹੁਤ ਭਿਆਨਕ ਤਸਵੀਰਾਂ ਨੇ ਔਰ ਹੌਰੇਬਲ ਨੇ। ਇੱਕ ਵਾਰ ਤਾਂ ਬੰਦਾ ਜਿਹੜਾ ਸੋਚਦਾ ਹੈ, ਇਹ ਤਸਵੀਰਾਂ ਦੇਖਦਾ, ਮਨ 'ਚ ਡਰ ਆਉਂਦਾ ਕਿ ਜਿਹੜੇ ਗੱਡੀ ਵਿੱਚ ਸਵਾਰ ਸਨ ਉਹਨਾਂ ਦਾ ਕੀ ਬਣਿਆ ਹੋਵੇਗਾ। ਤੁਸੀਂ ਇਹ ਦੇਖੋ ਕਿ ਸਾਰਾ ਤੇਲ ਜਿਹੜਾ ਲੀਕ ਕਰ ਚੁੱਕਾ, ਇੰਜਨ ਆਇਲ ਲੀਕ ਕਰ ਚੁੱਕਾ ਹੈ, ਸ਼ੀਸ਼ਾ ਨੁਕਸਾਨਿਆ ਗਿਆ, ਬੁਨਟ ਨੁਕਸਾਨਿਆ ਗਿਆ, ਜਿਹੜੀ ਛੱਤ ਹੈ ਗੱਡੀ ਦੀ ਉਹ ਬੈਂਡ ਹੋ ਗਈ ਹੈ, ਥੋੜੀ ਜਿਹੀ ਕ੍ਰਸ਼ ਹੋ ਗਈ ਹੈ। ਔਰ ਪਿੱਛਿਓਂ ਵੀ ਆਓ ਇੱਕ ਵਾਰੀ ਦਿਖਾ ਦਿਓ, ਪਿੱਛਿਓਂ ਵੀ, ਕਿਉਂਕਿ ਗੱਡੀ ਨੇ 4-5 ਪਲਟੀਆਂ ਖਾਧੀਆਂ, ਪਿੱਛੋਂ ਵੀ ਤੁਸੀਂ ਦੇਖੋ ਬੰਪਰ ਨੁਕਸਾਨਿਆ ਗਿਆ ਹੈ, ਡਿੱਕੀ ਨੁਕਸਾਨੀ ਗਈ ਹੈ, ਮਗਰਾੜ ਪਿੱਛੇ ਜੋ ਵੀ ਸ਼ੀਸ਼ਾ ਹੁੰਦਾ ਹੈ ਸਾਰਾ ਕੁਝ ਨੁਕਸਾਨਿਆ ਗਿਆ। ਲੇਕਿਨ fortunately with the grace of God casualty ਨਹੀਂ ਹੈ ਕੋਈ ਔਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਜੋ ਇਸ ਗੱਡੀ ਵਿੱਚ ਸਵਾਰ ਸਨ ਉਹਨਾਂ ਦੇ ਇੰਜਰੀ ਵੀ ਨਹੀਂ ਹੋਈ, ਇਹ ਰੱਬ ਦਾ ਸ਼ੁਕਰ ਹੈ। ਲੇਕਿਨ ਜਿਹਨੇ ਟੱਕਰ ਮਾਰੀ ਉਹਨੂੰ ਥੋੜਾ ਅੱਗੇ ਜਿਹੜਾ ਲੋਕਾਂ ਵੱਲੋਂ ਘੇਰਿਆ ਗਿਆ। ਜੋ ਇਸ ਗੱਡੀ ਵਿੱਚ ਸਵਾਰ ਸਨ ਉਹਨਾਂ ਨੇ ਕਿਹਾ ਕਿ ਗੱਡੀ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਉਹਨੇ ਗੱਡੀ ਰੋਕੀ ਵੀ ਨਹੀਂ ਔਰ ਜਦ ਆਪਣੇ ਪਰਿਵਾਰ ਨੂੰ ਦੱਸਿਆ, ਪਰਿਵਾਰ ਵਾਲਿਆਂ ਦੇ ਵੀ ਹੋਸ਼ ਉੱਡ ਜਾਂਦੇ ਆ, ਘਬਰਾ ਜਾਂਦੇ ਆ। ਪਰਿਵਾਰ ਵਾਲਿਆਂ ਦਾ ਇਹ ਕਹਿਣਾ ਕਿ ਸਾਡੇ 2 ਦਿਨ ਬਾਅਦ ਘਰ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਅਸੀਂ ਤਾਂ ਸਾਰੇ ਡਰਦੇ ਆਏ ਆ, ਕੰਬਦੇ ਆਏ ਆ ਐਕਸੀਡੈਂਟ ਦਾ ਨਾਮ ਸੁਣਦੇ ਹੀ। ਤਾਂ ਇੱਕ ਵਾਰੀ ਹੁਣ ਮੋਹਰਲੀ ਲੋਕੇਸ਼ਨ ਤੇ ਜਾ ਰਹੇ ਹਾਂ ਅਸੀਂ, ਜਿੱਥੇ ਜਿਸ ਨਾਲ ਇਹ ਗੱਡੀ ਦਾ ਐਕਸੀਡੈਂਟ ਹੋਇਆ ਸੀ ਉਸ ਬੰਦੇ ਨੂੰ ਘੇਰਿਆ ਗਿਆ। ਇੱਕ ਵਾਰੀ ਉੱਥੇ ਜਾ ਕੇ ਉਹਦਾ ਵਰਜਨ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਇਸ ਗੱਡੀ ਵਿੱਚ ਸਵਾਰ ਸਨ ਉਹਨਾਂ ਦਾ ਕਹਿਣਾ ਹੈ ਕਿ ਉਸਨੇ ਡਰਿੰਕ ਕੀਤੀ ਹੋਈ ਹੈ। ਤਾਂ ਇੱਕ ਵਾਰ ਮੌਕੇ ਤੇ ਪਹੁੰਚਦੇ ਹਾਂ ਔਰ ਪੁਲਿਸ ਹਾਲੇ ਤੱਕ ਇਸ ਲੋਕੇਸ਼ਨ ਤੇ ਨਹੀਂ ਹੈ, ਮੋਹਰੇ ਜਾ ਕੇ ਚੈੱਕ ਕਰਦੇ ਹਾਂ ਕਿ ਪੁਲਿਸ ਪਹੁੰਚੀ ਹੈ ਕਿ ਨਹੀਂ ਪਹੁੰਚੀ ਹੈ। ਲੇਕਿਨ ਜਿੰਨੇ ਵੀ ਲੋਕ ਇੱਥੇ ਮੌਜੂਦ ਹੈ ਉਹਨਾਂ ਨੇ ਇਹੀ ਕਿਹਾ ਕਿ ਐਕਸੀਡੈਂਟ ਜਿਸ ਹਿਸਾਬ ਨਾਲ ਹੋਇਆ ਸੀਗਾ ਉਦੋਂ ਬਹੁਤ ਡਰ ਲੱਗ ਰਿਹਾ ਸੀਗਾ ਕਿ ਕੋਈ ਕੈਜੂਅਲਟੀ ਨਾ ਹੋ ਜਾਵੇ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਲੇਕਿਨ ਫੋਰਚੂਨੇਟਲੀ ਹੈ ਕਿ ਐਡੇ ਵੱਡੇ ਮੈਸਿਵ ਐਕਸੀਡੈਂਟ ਤੋਂ ਬਾਅਦ ਵੀ ਕੋਈ ਕੈਜੂਅਲਟੀ ਨਹੀਂ ਹੈ, ਕੋਈ ਇੰਜਰੀ ਨਹੀਂ ਹੈ, ਇਹ ਰੱਬ ਦਾ ਸ਼ੁਕਰ ਹੈ। ਜਿਹੜੇ ਇੱਥੇ ਵੀਰ ਮੌਜੂਦ ਨੇ ਸਾਡੇ ਸ਼ਹਿਰ ਦੇ ਹੀ ਨੇ ਸਾਰੇ ਔਰ ਇਹਨਾਂ ਨੇ ਆਪਣੇ ਵੱਲੋਂ ਬਣਦੀ ਸਰਦੀ ਜੋ ਮਦਦ ਕੀਤੀ ਹੈ ਤਾਂ ਜੋ ਜਿਹੜੇ ਇਸ ਗੱਡੀ ਵਿੱਚ ਜਿਹੜੇ ਵਿਅਕਤੀ ਬੈਠੇ ਸਨ, ਕਿਉਂਕਿ ਹਾਦਸਾ ਹੋ ਜਾਂਦਾ ਇੱਕ ਵਾਰ, ਜਦ ਹਾਦਸਾ ਹੁੰਦਾ ਤਾਂ ਬੰਦਾ ਘਬਰਾਉਂਦਾ ਹੈ, ਬਾਹਰ ਕੱਢਣ ਵਿੱਚ ਉਹਨਾਂ ਨੂੰ ਹੌਸਲਾ ਦੇਣ ਵਿੱਚ ਇਹਨਾਂ ਨੇ ਮਦਦ ਕੀਤੀ ਸਾਰਿਆਂ ਨੇ। ਬਚ ਗਈ ਨਾ ਜਾਨ, ਬਚ ਗਿਆ।
ਜਾਨ ਬਚ ਗਈ ਭਾਜੀ।
ਐਕਸੀਡੈਂਟ ਬੜਾ ਭਿਆਨਕ ਹੈ।
ਗੱਡੀਆਂ ਤਾਂ ਬਣ ਜਾਂਦੀਆਂ ਫੇਰ, ਚਲੋ ਜਾਨ ਬਚ ਗਈ ਇਸ।
ਅੱਛਾ, ਦੂਜੀ ਗੱਡੀ ਕਿਹੜੀ ਹੈ ਭਾਜੀ?
ਮੋਰੇ ਖੜੀਆਂ ਭਾਜੀ ਦੋਨੇ ਗੱਡੀਆਂ।
ਉਹ ਕਿਹੜੀ?
ਦੋ ਗੱਡੀਆਂ ਆਇਆ ਜੀ, ਇੱਕ ਨੇ ਫੜੀ ਗੱਡੀ ਵਾਲਾ, ਜਿਹੜਾ ਦੂਜਾ ਬੰਦਾ ਸੀ ਸ਼ਰਾਬ ਪੀਤੀ, ਉਹ ਮੋਰੇ ਫੜਿਆ ਗੱਡੀ ਵਾਲੇ ਨੇ, ਉਹਦੇ ਵਿੱਚ ਵੀ ਝਰੀਟ ਲੱਗੀ ਨਾ ਗੱਡੀ 'ਚ।
ਓਕੇ।
ਦੂਜੀ ਗੱਡੀ
ਦੇ ਮੁੰਡੇ ਸੀਗੇ ਉਹ।
ਜੀ।
ਹਾਂਜੀ।
ਉਹ ਮੁੰਡੇ ਠੀਕ ਹੈ?
ਉਹ ਮੁੰਡੇ ਠੀਕ ਆ। ਹਾਂਜੀ।
ਗੱਲ ਕੀ ਹੋਈ ਹੈ?
ਉਹ ਜਿੱਦਾਂ Alto ਦੇ ਵਿੱਚ ਮਾਰ ਕੇ ਗੱਡੀ, ਇੱਕ ਰੱਖ ਲਓ ਧਰਮਕੋਟਾਂ ਦਾ ਸੀ ਮੁੰਡਾ, ਤੇ ਉਹਦੇ ਕੋਲ ਗੱਡੀ ਸੀਗੀ ਐਟੀਓਸ, ਤੇ ਉਹਦੀ ਵੀ ਗੱਡੀ ਦਾ ਨੁਕਸਾਨ ਹੋਇਆ। ਇਹ ਜਦੋਂ ਭੱਜ ਲਏ ਇੱਧਰ ਨੂੰ ਮਾਈ ਅਸੀਂ ਵੱਲ ਨੂੰ, ਤੇ ਉਹਨਾਂ ਨੇ ਗਾਹਾਂ ਤੋਂ ਆ ਕੇ ਘੇਰਿਆ ਇਹਨਾਂ ਨੂੰ।
ਇਹਨਾਂ ਨੇ ਦੋ ਗੱਡੀਆਂ 'ਚ ਟੱਕਰ ਮਾਰੀ ਹੈ?
ਹਾਂਜੀ, ਦੋ ਦੋ ਗੱਡੀਆਂ।
ਸਭ ਤੋਂ ਪਹਿਲਾਂ ਆਪਣੇ ਇਹਨੇ ਡਰਿੰਕ ਇਹਨੇ ਡਰਿੰਕ ਕੀਤੀ ਹੋਈ ਸੀਗੀ।
ਆਓ ਸਭ ਗੱਲ ਸਮਝਦੇ ਆ।
ਮੈਂ ਮੰਨਦਾ ਭਾਈ।
ਇਹਨਾਂ ਦੀ ਜਿਹੜੀ ਦਿੱਕਤ ਨਾਲ ਸੌਰਟ ਆਊਟ ਕਰ ਲਓ।
ਮੈਂ ਕਰ ਰਿਹਾ ਭਾਜੀ, ਗੱਲ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ ਸੌਰਟ।
ਪੁਲਿਸ ਨਹੀਂ ਪਹੁੰਚੀ।
ਇਹਨਾਂ ਨਾਲ ਰਿਜ਼ੋਲਵ ਕਰ ਲਓ।
ਅਸੀਂ ਰਿਜ਼ੋਲਵ ਕਰ ਰਹੇ ਹਾਂ। ਮੈਂ ਤਾਂ ਕਹਿ ਰਿਹਾ ਜਿਨ੍ਹਾਂ ਦੀਆਂ ਇਹਨਾਂ ਦੀਆਂ ਗੱਡੀਆਂ, ਅਸੀਂ ਆਪਸ 'ਚ ਗੱਲ ਕਰ ਲਈਏ, ਬਾਕੀ ਥੋੜਾ ਜਿਹਾ ਉਹ ਭਾਜੀ ਆ ਗਏ ਆ, ਅਸੀਂ ਗੱਲ ਕਰਨ ਨੂੰ ਤਿਆਰ ਆ।
ਤੁਹਾਡੇ ਤੁਹਾਡੇ ਫਾਦਰ ਸਾਹਿਬ ਡਾਕਟਰ ਆ, ਉਹਨਾਂ ਨੂੰ ਮਾੜਾ ਦੱਸੋ ਕਿ ਬੇਸਿਕ ਰੂਲ ਹੈ, ਸ਼ਰਾਬ ਪੀ ਕੇ ਨਹੀਂ ਚਲਾਉਣੀ ਚਾਹੀਦੀ।
ਬਿਲਕੁਲ ਭਾਜੀ, ਬੇਸਿਕ ਰੂਲ ਹੈ। ਉਹ ਵਿਆਹ ਤੋਂ ਆਏ ਸੀਗੇ, ਜੋ ਵੀ ਹੈ ਚਲੋ।
ਇਹਨਾਂ ਦਾ ਤਾਂ ਵਿਆਹ ਮਨਾ ਦੇਣਾ ਸੀ ਨਾ।
ਬਿਲਕੁਲ, ਮੈਂ ਮੰਨਦਾ ਜੀ।
ਕਈ ਮੁੰਡਿਆਂ ਦੀਆਂ ਜਾਨਾਂ ਬਚੀਆਂ।
ਤੁਸੀਂ ਸਮਝੋ,
ਮੁੰਡਿਆਂ ਨੇ ਪਾਟ ਰਖਾਇਆ।
ਪਰ ਆਪਾਂ ਸੱਚ ਤਾਂ ਬੋਲਾਂਗੇ।
ਅਸੀਂ ਸਮਝਦੇ ਭਾਈ, ਉਹਨਾਂ ਦੀ ਜਗ੍ਹਾ ਅਸੀਂ ਹੁੰਦੇ, ਅਸੀਂ ਵੀ ਇਹੀ ਮਤਲਬ ਉਹੀ ਗੱਲ ਹੋਣੀ ਸੀ।
ਰਿਅਲਾਈਜ਼ ਕਰਦੇ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ ਰਿਅਲਾਈਜ਼ ਕਰ ਰਹੇ, ਪਰ ਇਹਨਾਂ ਨੂੰ ਤੁਸੀਂ ਸੈਟੀਸਫਾਈ ਕਰੋ।
ਬਿਲਕੁਲ ਜੀ, ਮੈਂ ਤਾਂ ਕਹਿ ਰਿਹਾ ਭਾਜੀ ਉਹਨਾਂ ਨੂੰ, ਆ ਖੜੇ ਆ ਭਾਜੀ।
ਗੱਡੀ ਆ ਇਹ ਐਟੀਓਸ।
ਤੁਹਾਡੀ ਗੱਡੀ ਹੈ ਇਟਿਓਸ, ਇਹਨਾਂ ਨਾਲ ਰਿਜ਼ੋਲਵ ਕਰਨਾ ਸਾਰਾ ਮੈਟਰ।
ਅਸੀਂ ਤਾਂ
ਇੱਕ ਭਾਜੀ Alto ਵੀ ਭੰਨ ਹੋਈ ਆ।
ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਨੁਕਸਾਨ ਪੂਰਾ ਕਰ ਦਵੋ, ਬਾਕੀ ਉਹ ਮੁੰਡਿਆਂ ਦੀ ਜਾਨ ਬਚ ਗਈ ਹੈ ਨਾ।
ਦੇਖੋ, ਇਹ ਤਾਂ ਭਾਜੀ, ਇਹ ਤਾਂ ਫੋਰਚੂਨੇਟਲੀ ਗ੍ਰੇਸ ਆਫ ਗॉड ਆ, ਅਦਰਵਾਈਜ਼ ਹਾਲ ਦੇਖੋ ਗੱਡੀ ਦਾ ਜਾ ਕੇ Alto ਦਾ।
ਦੇਖਦਾ ਆਇਆ ਜੀ, ਮੈਂ ਵੀ ਉੱਧਰੋਂ ਹੀ ਆਇਆ ਸੀ।
ਮੈਂ ਦੇਖ ਕੇ Alto ਦਾ।
ਉਹਦਾ ਵੀ ਬਹੁਤ ਕੰਮ, ਸ਼ੁਕਰ ਕਰੋ ਮੁੰਡੇ ਨਿਕਲ ਗਏ ਬਚ ਕੇ ਵਿੱਚੋਂ।
ਉਹਦਾ ਤੁਸੀਂ ਹਰਜਾਨਾ ਭਰੋਗੇ?
ਭਾਜੀ, ਅਸੀਂ ਕਰ ਰਹੇ ਹਾਂ ਗੱਲ, ਜਿੰਨਾ ਸਾਡਾ ਹੋ ਸਕੇਗਾ ਅਸੀਂ ਬਿਲਕੁਲ ਜੋ ਵੀ ਫੈਸਲਾ ਹੋਏਗਾ ਉਹ ਅਸੀਂ ਕਰਨ ਨੂੰ ਤਿਆਰ ਬੈਠੇ ਹਾਂ।
ਉਹ ਸਾਰਾ ਉਹ ਕਰਾ ਦੀ, ਆਪਣੇ ਵੱਲੋਂ ਕੋਈ ਚੱਕਰ ਨਹੀਂ ਹੈਗਾ ਹਨਾ।
ਐਨੀ ਡਰਿੰਕ ਕੀਤੀ ਆ, ਸਾਡੇ ਦੋ ਨਿਆਣੇ ਮਸੀ ਬਚੇ ਭਾਜੀ Alto ਦਾ। Alto ਦੀਆਂ 3-4
ਹੋ ਜਾਂਦਾ, ਕੌਣ ਜ਼ਿੰਮੇਵਾਰ?
ਇਹ ਤਾਂ ਗੱਲ ਹੈਗੀ ਆ।
ਭਾਜੀ Alto ਗੱਡੀ ਇਹਨਾਂ ਦੀ ਆ ਭਾਜੀ ਉਹਨਾਂ ਦੀ।
Alto ਗੱਡੀ ਕਿੰਨਾ ਦੀ ਹੈ?
ਪਿੱਛੇ ਇੱਕ ਗੱਡੀ
ਤੁਹਾਡੀ ਹੈ। ਭਾਜੀ ਰੱਖੋ ਆਪਣਾ ਪੁਆਇੰਟ ਰੱਖੋ ਤੁਸੀਂ।
ਅਸੀਂ ਤਾਂ ਇਹੀ ਭਾਜੀ ਕਹਿੰਦੇ ਆ, ਇੱਕ ਤਾਂ ਦੇਖੋ ਜੋ ਐਨੀ ਡਰਿੰਕ ਕੀਤੀ ਆ ਭਾਜੀ, ਬੋਲਣ ਦਾ ਨਹੀਂ ਉਹਨੂੰ ਬੰਦੇ ਉਹ ਉੱਤੋਂ ਬੋਲਣ ਦਾ ਨਹੀਂ ਪਤਾ, ਕਹਿੰਦੇ ਜੋ ਕਰਨਾ ਕਰ ਲਓ।
ਡਾਕਟਰ ਨੇ ਉਹ ਹੋਣਾ ਚਾਹੀਦਾ ਕਿ ਨਹੀਂ?
ਇੰਨੀਆਂ ਭਾਜੀ ਗਾਲਾਂ ਕੱਢਦੇ, ਕਹਿੰਦੇ ਜੋ ਕਰਨਾ ਕਰ ਲਓ।
ਫਿਰ ਭਾਜੀ ਕਿੱਥੇ ਉਹਦਾ
ਸਾਰੀ ਗੱਡੀ ਡੈਮੇਜ ਪੁਲ ਤੇ ਪਈ ਆ।
ਹੈਂ?
ਪੁਲ ਤੇ ਪਈ ਆ ਗੱਡੀ ਡੈਮੇਜ ਹੋਈ।
ਘੰਟਾ ਤਾਂ ਕੁਸਕਿਆ ਨਹੀਂ, ਹੁਣ ਜਦ ਰੌਲਾ ਪੈ ਗਿਆ ਸਾਰੇ ਆ ਗਏ। ਹੁਣ ਕਹਿੰਦਾ ਕਿ ਗੱਡੀ ਪੈਂਚਰ ਆ, ਅੱਧਾ ਘੰਟਾ ਨਹੀਂ ਬੋਲਿਆ। ਜਦੋਂ ਉਹਦਾ ਮੁੰਡਾ ਆ ਕੇ ਨਾਲ ਖੜ ਗਿਆ, ਹੁਣ ਉਹ ਕਹਿੰਦਾ, ਮੁੰਡਾ ਵੀ ਕਹਿੰਦਾ ਕਿ ਗੱਡੀ ਪੈਂਚਰ ਆ, ਮਾਰ ਕੇ ਆ ਕੇ ਹੁਣ ਨਿਆਣੇ ਮਰਵਾ ਲਈਏ ਯਾਰ।
ਫੜਿਆ ਆ ਕੇ
ਭਾਜੀ ਗੱਡੀ ਮਾਰ ਕੇ ਨਾ ਭੱਜ ਗਿਆ ਸੀ, ਉਹਦਾ ਮੁੰਡੇ ਨੇ ਰੋਕ ਲਿਆ ਭਾਈ ਨੇ।
ਇਹਨੇ ਰੋਕਿਆ ਭਾਜੀ ਨੇ ਗੱਡੀ ਆਪਣੀ ਬਣਾ ਇਹਦੀ। ਨਹੀਂ, ਮੈਂ ਨਹੀਂ ਆਇਆ, ਮੇਰਾ ਬ੍ਰਦਰ ਲੱਗਦਾ, ਮਾਸੀ ਦਾ ਮੁੰਡਾ ਲੱਗਦਾ।
ਇਹਨਾਂ ਦਾ ਤੁਹਾਡਾ ਪਿੰਡ ਕੀ ਹੈ, ਕਿਹੜਾ ਜੀ?
ਮੇਰਾ ਹਿਆਲਾ ਜੀ।
ਹਾਂਜੀ, ਉਹਦੇ ਡੈਡੀ ਦੇ ਨਾਨਕੇ ਇਹ ਵਾਲੇ ਆ, ਉਹਨੇ ਖੰਡ ਪਾਠ ਰੱਖਿਆ ਅੱਜ।
ਨਹੀਂ ਦੇਖੋ, ਸਾਨੂੰ ਹਮਦਰਦੀ ਆ ਤੁਹਾਡੇ ਨਾਲ।
ਘਰ ਦਾ ਪ੍ਰੋਗਰਾਮ ਆ, ਉਹ ਆਪਣੇ
ਨਹੀਂ ਨਹੀਂ, ਦੇਖੋ
ਮੁੰਡੇ ਸਮਾਨ ਲੈਣ ਚੱਲੇ
ਕੰਮ ਨੂੰ ਆਉਂਦੇ ਸੀ।
ਜਦੋਂ ਗੱਡੀ ਦੇਖੀ ਰੌਂਗਟੇ ਖੜੇ ਹੁੰਦੇ ਆ ਕਿ ਮਹਾਰਾਜ ਨੇ ਰੱਖ ਲਿਆ।
ਸੀ ਭਾਜੀ।
ਭਾਜੀ ਅਸੀਂ ਤਾਂ ਦੇਖ ਕੇ ਉਹੀ ਗੱਲ ਕਰਦੇ ਆ ਜੀ।
ਆਹ ਮੁੰਡਾ ਬੈਠਾ ਸੀ ਨਾਲ, ਡਰਾਈਵਰ ਦੇ ਨਾਲ ਮੁੰਡਾ ਆ ਬੈਠਾ ਸੀ, ਇਹਦਾ ਬਚਾਅ ਹੋ ਗਿਆ।
ਆਹ ਬੈਠਾ ਸੀ, ਇਹ ਬਚ ਗਿਆ।
ਠੀਕ ਹੈ, ਕੋਈ ਟ੍ਰੀਟਮੈਂਟ ਦੀ ਲੋੜ?
ਹਾਂਜੀ ਹਾਂਜੀ, ਠੀਕ ਠਾਕ ਹੈ ਜੀ, ਵਧੀਆ, ਠੀਕ ਠਾਕ ਆ।
ਕੋਈ ਜ਼ਰੂਰਤ ਨਹੀਂ, ਬਚਾਅ ਹੋ ਗਿਆ।
ਤੁਸੀਂ ਦੱਸੋ ਐਕਸੀਡੈਂਟ ਕਿੱਦਾਂ ਹੋਇਆ?
ਅਸੀਂ ਇੱਧਰੋਂ ਜਾ ਰਹੇ ਸੀਗੇ ਜੀ ਤੇ ਉਧਰੋਂ ਗੱਡੀਆਂ ਤਿੰਨ ਚਾਰ ਆ ਰਹੀਆਂ ਸੀਗੀਆਂ। ਅਸੀਂ ਇੱਧਰੋਂ ਜਾ ਰਹੇ ਸੀ Nawanshahr ਨੂੰ, ਕਰਿਆਮ ਰੋਡ ਤੋਂ ਜੀ।
ਓਕੇ,
ਉਧਰੋਂ ਗੱਡੀਆਂ ਆ ਰਹੀਆਂ ਸੀਗੀਆਂ ਜੀ। ਇੱਕ ਗੱਡੀ ਵਾਲੇ ਨੇ ਮੂਹਰੇ ਓਵਰਟੇਕ ਕੀਤੀ ਤਾਂ ਵਿੱਚੇ ਵੱਜੀ ਉਸੇ ਟਾਈਮ, ਤੇ ਸਾਡੇ ਵਾਲੀ ਗੱਡੀ ਇਹਨਾਂ ਦੀ ਭਾਜੀ ਉਹਨਾਂ ਦੇ ਵਿੱਚ ਜਾ ਕੇ ਲੱਗ ਗਈ ਸੀਗੀ।
ਉਹ ਗੱਡੀ ਕਿੰਨੀ ਸਪੀਡ ਤੇ ਸੀ ਜਿਹੜੀ ਵੱਜੀ ਆ
ਉਹ ਤਾਂ ਬਹੁਤ ਤੇਜ਼ ਸੀਗੀ, ਉਹ ਵਿੱਚ ਜਿਹੜੀ ਆ ਕੇ ਮੂਹਰੇ ਵੱਜੀ ਆ।
ਤੁਹਾਡੇ? ਤੁਸੀਂ ਮਤਲਬ ਆਪਣੇ ਟਰੈਕ ਤੇ ਜਾ ਰਹੇ ਤਾਂ ਆਹਮਣੇ ਸਾਹਮਣੇ ਟੱਕਰ ਹੋਈ ਆ।
ਹਾਂਜੀ, ਆਹਮਣੇ ਸਾਹਮਣੇ ਉਹਨੇ ਲਿਆ ਕੇ ਸਾਡੇ ਮੂਹਰੇ ਲਿਆ ਕੇ ਗੱਡੀ ਵਿੱਚ ਮਾਰੀ ਆ। ਅਸੀਂ ਤਾਂ ਆਪਣੀ ਲਾਈਨ ਦੇ ਉੱਪਰ ਸਿੱਧੇ ਜਾ ਰਹੇ ਸੀਗੇ।
ਫਿਰ ਜਿਹੜੀ ਇਟਿਓਸ ਆ ਉਹਨੂੰ ਤੁਹਾਡੇ ਤੋਂ ਟੱਕਰ ਮਾਰਨ ਤੋਂ ਬਾਅਦ ਮਾਰੀ ਹੈ ਕਿ ਪਹਿਲੇ ਉਹਨੂੰ ਮਾਰਤੀ ਸੀ?
ਨਹੀਂ, ਇਹਨਾਂ ਦੀ ਗੱਡੀ ਪਲਟੀ ਜੋ ਪਲਟੀਆਂ ਪਲਟੀਆਂ ਦੀ ਫੇਰ ਵੱਜੀ ਉਹ ਚ ਗੱਡੀ।
ਨਹੀਂ, ਜਦੋਂ ਸਾਡੀ ਗੱਡੀ ਵਿੱਚ ਵੱਜ ਗਈ ਨਾ ਤੇ ਜਿਹੜੀ ਪਾਰਟੀਆਂ ਖਾਧੀਆਂ ਉਹ ਭਾਜੀ ਦੀ ਗੱਡੀ ਨਾਲ ਜਾ ਕੇ ਲੱਗ ਗਈ।
ਹਾਂਜੀ, ਤੇ ਭਜਾ ਉਹ ਗੱਡੀ ਭਜਾ ਲੈ ਗਿਆ, ਉਹਨੇ ਫੇਰ ਦੁਬਾਰਾ ਮਗਰ ਲੈ ਕੇ ਆਇਆ ਗੱਡੀ।
ਵਿਆਹ ਦੱਸ।
ਉੱਪਰ ਦੀ ਭਾਈ ਸ਼ਰਾਬ ਪੀਤੀ ਉਹ ਗੱਡੀ ਭਜਾ ਲਈ ਮੋਹਰਿਓ,
ਉੱਪਰ ਦੀ ਕਹਿੰਦਾ ਮੈਂ ਗਲਤੀ ਮੰਨਦਾ ਆ।
ਹੁਣ ਕਹਿੰਦਾ ਮੈਨੂੰ ਕੁੱਟ, ਮੈਨੂੰ ਕਿਸੇ ਨੇ ਨਹੀਂ ਹੱਥ ਲਾਇਆ,
ਉੱਪਰ ਨਹੀਂ ਕਿਸੇ ਨੇ ਵੀ ਹਾਲਤ ਦੇਖ ਸਕਦੇ, ਕਿਸੇ ਨੇ ਨਹੀਂ
ਕੁੱਟਿਆ ਹੈ ਨਹੀਂ ਕਿਸੇ ਨੇ ਵੀ,
ਨਹੀਂ ਦੇਖੋ,
ਹੱਥ
ਕੁੱਟਿਆ ਜੀ।
ਐਵੇਂ ਹੀ ਆਪਣੇ
ਨਹੀਂ ਲਾਇਆ।
ਆਪਾਂ ਜਦ ਮੌਕੇ ਤੇ ਪਹੁੰਚੇ ਤਾਂ ਸਹਿਮੇ ਹੋ ਸੀਗੇ, ਡਰੇ
ਬੰਦੇ ਕਹਿ
ਹਾਂਜੀ,
ਹੋ ਸੀਗੇ, ਐਡੇ ਬੜੇ ਹਾਲਾਤ ਤੋਂ ਬਾਅਦ ਬੰਦਾ।
ਲਾਈ
ਉਹ ਹੁਣ ਇਹ ਗੱਲ ਕਹਿੰਦਾ ਆ ਕਿ ਜਿਹੜਾ ਆਪਣਾ ਟਾਇਰ ਪੈਂਚਰ ਹੋ ਗਿਆ ਸੀ ਇਸ ਕਰਕੇ।
ਨਹੀਂ ਨਹੀਂ, ਕੋਈ ਨਹੀਂ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਨਹੀਂ ਨਹੀਂ
ਇਦਾਂ ਦੀ ਕੋਈ ਗੱਲ ਹੈ?
ਹੁਣ ਟਾਇਰ ਪੈਂਚਰ ਆ।
ਨਹੀਂ ਨਹੀਂ ਭਾਜੀ, ਹੁਣ ਤਾਂ ਪਤਾ ਨਹੀਂ ਟਾਇਰ ਬਾਅਦ ਚੋਂ ਦਾ ਭਾਜੀ, ਹੁਣ ਵੱਜੇ ਤੇ ਤਾਂ ਹੋ ਸਕਦਾ ਆ, ਪਹਿਲਾਂ ਨਹੀਂ ਸੀਗਾ ਪੈਂਚਰ।
ਜੇ ਪੈਂਚਰ ਹੋਈ ਹੁੰਦੀ ਤਾਂ ਇੱਥੇ ਦੀ ਆ ਜਾਂਦੀ। ਹਾਂ,
ਭਿਆਨਕ ਹਾਦਸਾ ਆ, ਭਿਆਨਕ ਹਾਦਸਾ।
ਹਾਂਜੀ ਹਾਂਜੀ।
ਔਰ ਰੱਬ ਦਾ ਸ਼ੁਕਰ ਇਹੀ ਹੈ ਕਿ ਨੌਜਵਾਨ ਦੀ ਜਾਨ।
ਹੋ ਗਿਆ।
ਅਗਰ ਮੋਟਰਸਾਈਕਲ ਵਾਲਾ ਸਾਹਮਣੇ ਸੇ ਹੁੰਦਾ ਫਿਰ ਤਾਂ ਨਾਲੇ ਮਰ ਜਾਣਾ ਸੀਗਾ, ਫਿਰ ਅੱਗੇ ਪਿੱਛੇ ਕੌਣ ਜਾਂਦਾ ਉਹਦੇ? ਤੇ ਕਹਿੰਦੇ ਨਹੀਂ, ਮੈਂ ਦਾਰੂ ਪੀ ਰੱਖੇ ਪਹਿਲੇ। ਦਾਰੂ ਪੀ ਕੇ ਅਗਲਾ ਬੰਦਾ ਰੱਜਿਆ ਹੁਆ ਖੜਾ ਨਹੀਂ ਹੁੰਦਾ।
ਗੱਲ ਹੁੰਦੀ ਜਿਹਦਾ ਐਕਸੀਡੈਂਟ ਉਹਦੇ ਕੋਲ ਗੱਲ ਕਰ ਹੋ ਰਹੀ ਆ।
ਹਾਂਜੀ
ਨਹੀਂ, ਜਿਹਦਾ ਐਕਸੀਡੈਂਟ ਕੀ ਹੋਇਆ ਜਿਹਦੇ ਨਾਲ, ਜਿਹੜੇ ਬੰਦੇ ਦਾ ਹੁਣ ਦੋਸ਼ ਲੱਗ ਰਿਹਾ ਉਹਦੇ ਕੋਲ ਖੜ ਹੋ ਰਿਹਾ, ਗੱਲ ਕਰ ਪਾ ਰਿਹਾ ਉਹ?
ਹਾਂਜੀ, ਨਹੀਂ ਗੱਲ ਨਹੀਂ ਹੋ ਰਹੀ ਜੀ, ਉਹ ਖੜੇ ਨਹੀਂ ਹੋ ਰਿਹਾ ਜੀ। ਅਗਲੇ ਪੀ ਰੱਖੀ ਪੂਰੀ ਰੱਜ ਕੇ, ਦੇਖ ਲਵਾਂਗੇ, ਜਿਹਨੂੰ ਬੁਲਾਣਾ ਬੁਲਾ ਲਓ, ਬਸ ਆਹੀ ਗੱਲ ਹੋਈ ਹੈ।
ਅੱਛਾ,
ਇੱਥੇ ਹੀ ਸਮਝ ਰਿਹਾ ਨਾ ਮੈਂ।
ਉਹ ਕਹਿੰਦੇ ਕਿ ਡਰਿੰਕ ਕੀਤੀ ਹੋਈ ਆ।
ਭਾਜੀ ਕੀਤੀ ਹੈ, ਮੈਂ ਕਹਿੰਦਾ।
ਨਹੀਂ, ਪਰ ਤੁਸੀਂ ਦੇਖੋ ਡਾਕਟਰ ਹੋ, ਖੜ ਜੋ, ਪੁਲਿਸ ਆ ਰਹੀ ਹੈ, ਮੈਂ ਥੋੜੇ ਤੁਹਾਨੂੰ ਲੈ ਕੇ ਜਾਣਾ। ਹਾਂਜੀ,
ਨਹੀਂ, ਡਾਕਟਰ ਸ਼ਰਾਬ ਨਹੀਂ ਪੀ ਸਕਦੇ।
ਸ਼ਰਾਬ ਪੀ ਕੇ ਗੱਡੀ ਨਹੀਂ ਚਲਾ ਸਕਦੇ, ਪੀਓ ਘਰ 'ਚ ਪੀਓ। ਸ਼ਰਾਬ ਦੀ ਬੋਤਲ ਤੇ ਕਿਤੇ ਲਿਖਿਆ ਹੁੰਦਾ ਮੈਨੂੰ ਪੀ ਕੇ ਗੱਡੀ ਚਲਾਓ?
ਜਾਂਦਾ ਸਾਡੇ ਨਾਲ ਬਾਰੇ ਨਹੀਂ ਆਣਦਾ, ਹੁਣ ਬੋਲਦਾ ਨਹੀਂ।
ਨਹੀਂ ਦੇਖੋ ਤੁਸੀਂ ਭਾਜੀ ਇੱਕ ਮਿੰਟ, ਦੇਖੋ ਆਪਾਂ ਲੜਾਈ ਵਾਲਾ ਮਾਹੌਲ ਨਾ ਕਰੀਏ।
ਤੂੰ ਦੱਸ ਕੀ ਕਹਿਣਾ? ਤੂੰ ਦੱਸ ਕੀ ਕਹਿਣਾ?
ਦੇਖੋ
ਤੂੰ ਦੱਸ ਕੀ ਕਹਿਣਾ? ਹੈਂ?
ਆਪਾਂ
ਹਾਂ, ਕੋਈ ਬੇਟਾ ਭਾਂਦੇ ਤਿਆਰ, ਕੋਈ ਬੇਟਾ ਭਾਂਦੇ ਤਿਆਰ ਨਹੀਂ। ਇਹ ਮੇਰੇ ਸਾਰੇ ਭਰਾ ਖੜੇ ਆ, ਜੋ ਗੱਲ ਭਰਾ ਕਰਨਗੇ ਆਪਾਂ ਉਹਦਾ ਕਰਾਂਗੇ।
ਇਹ ਜਿਨ੍ਹਾਂ ਦੀ ਗੱਡੀ ਤੁਸੀਂ ਗੱਡੀ ਮਾਰੀ ਉਹ ਖੜੇ ਆ, ਤੁਹਾਡੇ ਭਰਾ ਆ।
ਸਾਰੇ ਮੇਰੇ ਭਰਾ ਆ, ਮੈਂ ਉਹ 'ਚ ਗੱਡੀ ਕੋਈ ਨਹੀਂ ਮਾਰੀ। ਅਸੀਂ ਉੱਦਾਂ ਹੀ ਖੜੇ ਆ, ਬੈਠ ਕੇ ਗੱਲ ਕਰ ਰਹੇ ਆ, ਠੀਕ ਹੈ। ਮੀਡੀਆ ਆ ਰਿਹਾ, ਕੋਈ ਗੱਲ ਨਹੀਂ, welcome. Media ਆਪਣੇ ਤੌਰ ਤੇ ਜੋ ਪੇਸ਼ ਕਰ ਰਿਹਾ ਉਹ ਵੱਖਰੀ ਗੱਲ ਹੈ।
ਠੀਕ ਹੈ।
ਅਸੀਂ ਗੱਡੀ ਪਿੱਛੋਂ ਖਿਡੌਣੇ ਲਿਆ ਕੇ ਵਿੱਚ ਮਾਰ ਦਿੱਤੇ? ਮੀਡੀਆ ਆਪਣੇ ਤੌਰ ਤੇ ਗੱਲ ਕਰ ਰਿਹਾ।
ਉਹ ਮੀਡੀਆ ਕੀ ਕਰ ਰਿਹਾ?
ਉੱਥੇ ਗੱਡੀ ਦੇਖੀ ਤੁਸੀਂ Alto? ਤੁਸੀਂ ਨਾ ਸਵੇਰੇ ਜਦ ਉੱਠੋਗੇ ਉਦੋਂ ਦੇਖਿਓ Alto ਗੱਡੀ ਦਾ ਹਾਲ ਕੀ ਹੈ।
ਸਾਹਿਬ, ਗੱਲ ਸੁਣੋ, ਇਹ ਮੀਡੀਆ ਨੂੰ ਸਿਆਸਤ ਨਾ ਲੈ ਕੇ ਆਓ, ਠੀਕ ਹੈ? ਓਕੇ, ਇਹ ਮੀਡੀਆ ਸਿਆਸਤ
ਤਿੰਨ ਪਾਰਟੀਆਂ ਪਈਆਂ ਅੰਕਲ ਜੀ ਗੱਡੀ ਦੀਆਂ, ਉਹ
ਮੇਰੀ ਗੱਲ ਸੁਣੋ, ਦੇਖੋ ਭਾਜੀ,
ਇੱਕ ਮਿੰਟ, ਇੱਕ ਮਿੰਟ, ਇਹਨੂੰ ਸਿਆਸਤ ਨਾਲ ਲੈ ਕੇ ਆਓ, ਗੱਲ ਸੁਣੋ,
ਮੁੰਡੇ ਇਹੀ ਬਹੁਤ ਆ।
ਮੇਰੀ ਪਲੀਜ਼ ਮੇਰੇ ਹੱਥ ਨੂੰ ਤੁਸੀਂ ਏਦਾਂ ਧੱਕਾ ਨਾ ਕਰੋ ਜੀ।
ਸੁਣੋ ਮੇਰੀ ਗੱਲ।
ਮੈਂ ਤੁਹਾਡੇ ਨਾਲ ਬੜੀ ਰਿਸਪੈਕਟਫੁਲੀ ਗੱਲ ਕਰ ਰਿਹਾ, ਮੈਂ ਤੁਹਾਡੇ ਨਾਲ ਰਿਸਪੈਕਟਫੁਲੀ ਗੱਲ ਕਰ ਰਿਹਾ।
ਕੋਈ ਧੱਕਾ ਨਹੀਂ, ਕੋਈ ਧੱਕਾ ਨਹੀਂ। ਜੋ ਤੁਸੀਂ ਮੀਡੀਆ ਵਾਲੇ ਕਰ ਰਹੇ ਆ, ਸਾਨੂੰ ਭਰਾਵਾਂ ਨੂੰ ਲੜਾ ਰਹੇ ਆ।
ਭਾਜੀ ਅਸੀਂ ਵੀ ਰਿਸਪੈਕਟ ਨਾ ਕਰਦੇ ਸੀ ਮੋਰਿਓ ਗਾਲਾਂ ਕੱਢਦਾ।
ਮੀਡੀਆ ਸਾਨੂੰ ਭਰਾਵਾਂ ਨੂੰ ਲੜਾ ਰਹੇ ਆ, ਲੜਾਂਗੇ।
ਅਸੀਂ ਤੁਹਾਨੂੰ ਲੜਾ ਰਹੇ ਹਾਂ ਜੀ ਕਿ ਤੁਸੀਂ ਸਾਨੂੰ ਬੁਲਾਇਆ ਹੈਲਪ ਲਈ? ਤੁਹਾਨੂੰ ਲੜਾ ਰਹੇ ਹਾਂ ਅਸੀਂ?
ਅਸੀਂ ਤਾਂ ਹੈਲਪ ਚਾਹੁੰਦੇ ਆ ਜੀ।
ਤੁਸੀਂ ਸਾਨੂੰ ਬੁਲਾਇਆ ਕਿ ਅਸੀਂ ਆਪ ਆਏ?
ਖੁਦ ਬੁਲਾਇਆ ਜੀ, ਖੁਦ ਬੁਲਾਇਆ ਫੋਨ ਕਰਕੇ।
ਤੁਹਾਡਾ ਬੇਟਾ ਕਹਿੰਦਾ ਸੀ ਹਰਜਾਨਾ ਜਿਹੜਾ ਇਨਸਾਫ ਹੋਊਗਾ ਇਹਨਾਂ ਤੇ ਪੈਸੇ ਦੇਵਾਂਗੇ ਜੋ ਇੱਕ ਨੁਕਸਾਨ ਹੋਇਆ। ਤੁਸੀਂ ਕਹਿੰਦੇ ਮੈਂ ਕੱਖ ਨਹੀਂ ਦੇਣਾ।
ਜੋ ਨੁਕਸਾਨ ਹੋਇਆ ਮੇਰੇ ਕਰਕੇ ਨਹੀਂ ਹੋਇਆ।
ਹਾਂ,
ਜੇ ਸਾਡਾ ਭਰਾ ਕੋਈ Alto ਵਾਲਾ ਜਿਹੜੀ ਗੱਡੀ ਉਹ ਕਹਿੰਦਾ, ਅਸੀਂ ਆਪੇ ਗੱਲ ਕਰ ਲਾਂਗੇ, ਸਾਡੀ ਕੋਈ ਲੋੜ ਹੀ ਨਹੀਂ ਇੱਥੇ।
ਉਹ ਜਾਂਦਿਆਂ ਦੀ ਪਲਟ ਗਈ ਗੱਡੀ।
ਸਾਡੀ ਲੋੜ ਭਾਜੀ, ਇੱਕ ਮਿੰਟ, ਸਾਡੀ ਲੋੜ ਨਹੀਂ, ਸਾਡੀ ਲੋੜ ਹੈ ਨਹੀਂ ਭਾਜੀ,
ਇੱਕ ਮਿੰਟ,
ਪੈਂਦਾ ਕਿੱਦਾਂ ਮੋਰੇ?
ਸਾਡੀ ਲੋੜ ਹੈ ਨਹੀਂ।
ਕੋਈ ਲੋੜ ਨਹੀਂ, ਅਸੀਂ ਆਪੇ ਕਰ ਲਾਂਗੇ, ਆਪੇ ਕਰ ਲਾਂਗੇ।
ਲੋੜ ਆ ਸਾਨੂੰ ਤਾਂ, ਲੋੜ ਆ ਜੀ, ਸਾਡੀ ਗੱਡੀ ਫੁੱਟੀ, ਸਾਨੂੰ ਤਾਂ ਲੋੜ ਆ
ਤੁਹਾਡਾ ਜਿਹੜਾ ਸਟਾਈਲ ਹੈ ਨਾ, ਉਹ ਆਪਣੇ ਆਪ ਹੀ ਦੱਸ ਰਿਹਾ ਤੁਸੀਂ ਕਿਸ ਹਾਲਾਤਾਂ 'ਚ।
ਉਹ ਸਵਾਲ ਤਾਂ ਤੁਹਾਡਾ ਵੀ ਦੱਸ ਰਿਹਾ ਤੁਸੀਂ ਕਿਹੜੇ ਹਾਲਾਤ 'ਚ ਹੈ, ਸਭ ਪਤਾ ਮੈਨੂੰ, ਠੀਕ ਹੈ।
ਜੀ। ਛੱਡੋ, ਇਹਦੇ ਨਾਲ ਕੀ ਬਹਿਸਣਾ ਯਾਰ।
ਰਹਿਣ ਦੋ, ਇੱਦਾਂ ਨਹੀਂ, ਇੱਦਾਂ ਨਹੀਂ ਹੈਗਾ ਜਿਹੜਾ ਤੁਸੀਂ ਸਮਝਦੇ ਆ। ਸੂਰੀ ਸਾਹਿਬ, ਤੁਸੀਂ ਆਪਣੀ ਸਿਆਸਤ ਆਪਣੇ ਕੋਲ ਰੱਖੋ, ਮੀਡੀਆ ਨਾਲ ਲੈ ਕੇ ਆਓ।
ਮੈਂ ਤੁਹਾਡੇ ਤੋਂ ਵੋਟਾਂ ਮੰਗਣ ਆਇਆ, ਸਿਆਸਤ ਆਪਣੇ ਕੋਲ ਰੱਖੋ।
ਉਹ ਮੈਨੂੰ ਪਤਾ ਸਾਰਾ ਕੁਛ, ਮੈਂ ਕਿਹੜਾ ਸੂਰੀ ਨਹੀਂ ਜਾਣਦਾ।
ਚਲੋ, ਕੀ ਚਾਹੁੰਦੇ ਹੋ ਤੁਸੀਂ?
ਬਸ ਜੋ ਜਿਨ੍ਹਾਂ ਜਿਨ੍ਹਾਂ ਨੁਕਸਾਨ ਹੋਇਆ ਭਾਜੀ ਉਹਨਾਂ ਦੀ ਭਰਪਾਈ ਹੋਵੇ, ਹੋਰ ਤਾਂ ਕੀ ਚਾਹਣਾ ਹੈ ਹਨਾ।
ਬਿਲਕੁਲ ਹੋਊਗੀ, ਬਿਲਕੁਲ ਹੋਊਗੀ ਦੋਹਾਂ ਦੀ ਹੋਊਗੀ।
ਤੁਹਾਡੀ ਗੱਡੀ ਕੌਣ ਚਲਾ ਰਿਹਾ ਸੀ?
ਮੈਂ ਚਲਾ
ਤੁਸੀਂ ਆਪਣਾ ਪੱਖ ਰੱਖੋ ਨਾ, ਕਿਉਂ ਕੁੱਟਿਆ ਜੀ, ਕਿਉਂ ਲੜਾਈ ਕਿਉਂ ਕੀਤੀ, ਹੱਥੋਂ ਪਾਈ ਕਿਉਂ ਕੀਤੀ? ਯਾਰ ਦੱਸੋ ਨਾ ਪਲੀਜ਼ ਵੀਰੇ।
ਤੁਸੀਂ ਦੱਸੋ, ਤੁਸੀਂ ਦੱਸੋ, ਤੁਸੀਂ ਦੱਸੋ ਬਈ ਜਦੋਂ ਗੱਡੀ ਚਲਾਉਂਦੇ ਆ, ਦੁਨੀਆ 'ਚ ਗਲਤੀ ਹੋ ਜਾਂਦੀ ਹੈ।
ਨਹੀਂ ਦੇਖੋ ਡਾਕਟਰ ਸਾਹਿਬ,
ਕੋਈ ਵੀ ਗੱਡੀ ਸੁਣੋ, ਗੱਡੀ ਚਲਾਉਂਦੇ ਗਲਤੀ ਹੋ ਜਾਂਦੀ ਹੈ। ਕੁੱਟਣਾ ਤੁਸੀਂ ਕਟਾ ਰਹੇ ਕਿ ਕੌਣ ਕਟਾ ਰਿਹਾ?
ਕਦੋਂ ਕੁੱਟਿਆ ਤੁਹਾਨੂੰ?
ਇੱਥੇ ਮੈਨੂੰ ਢਾਹ ਕੇ ਕੁੱਟਿਆ
ਕਦੋਂ ਕਿੰਨੀ ਦੇਰ ਹੋ ਗਈ?
ਆ 15 ਮਿੰਟ ਪਹਿਲੀ ਗੱਲ ਹੈ।
ਮੈਂ 5 ਮਿੰਟ ਪਹਿਲਾਂ ਆਇਆ, ਮੈਨੂੰ ਕਿਉਂ ਇਨਵੋਲਵ ਕਰ ਰਹੇ ਆ?
ਜਦੋਂ ਤੁਸੀਂ ਇਨਵੋਲਵ ਹੋਏ ਮੈਂ ਕਰੂੰਗਾ।
ਸਟੇਬਲ ਨਹੀਂ ਹੈਗੇ ਤੁਸੀਂ।
ਤੁਸੀਂ ਨਹੀਂ ਸਟੇਬਲ। ਸੁਣੋ ਮੇਰੀ ਗੱਲ, ਤੁਸੀਂ ਮੈਨੂੰ ਟੱਕਰ ਦਾ ਸੁਣੋ।
ਤੁਹਾਡੇ ਨਾਲ ਨਹੀਂ ਸਿੱਧੀ ਤਰ੍ਹਾਂ ਗੱਲ ਕਰਦੇ, ਸਾਡੇ ਨਾਲ ਕਰ ਲੂਗੇ।
ਦੇਖੋ, ਇਹ ਧਮਕਾਉਣ ਦੀ ਕੋਸ਼ਿਸ਼ ਕਰ ਰਿਹਾ ਇਨਡਾਇਰੈਕਟਲੀ, ਕਿਸੇ ਦੀ ਬਾਂਹ ਫੜ ਕੇ ਐ ਕਹਿਣਾ ਤੂੰ ਐ ਕਰਦੇ, ਧਮਕਾ ਰਹੇ ਆ
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਨਹੀਂ ਸੂਰੀ ਸਾਹਿਬ, ਮੈਂ ਜਾਣਦਾ, ਮੈਂ ਜਾਣਦਾ ਮੀਡੀਆ ਕਿਸੇ ਪਾਰਟੀ ਦਾ ਹੁੰਦਾ।
ਤੁਸੀਂ। ਕੀ ਜਾਣਦੇ ਆ? ਕੀ ਜਾਣਦੇ ਆ?
ਜਦੋਂ ਉੱਪਰ ਉਹ ਤੁਹਾਨੂੰ ਨਹੀਂ ਪਤਾ, ਹੁਣ ਇਹ ਮੀਡੀਆ ਪਾਰਟੀ ਦਾ ਚੱਲ ਰਿਹਾ, ਇਹ ਕਿਸੇ ਬੰਦੇ ਨੂੰ ਬਦਨਾਮ ਕਰਨ ਲਈ ਚੱਲ ਰਿਹਾ ਹੈ।
ਦੀ ਮੀਡੀਆ ਨੇ ਤਾਂ ਪਾਰਟੀਆਂ ਨਾਲ ਪੰਗਾ ਲਿਆ ਜਦ ਵੀ ਲਿਆ ਜੀ, ਮੀਡੀਆ ਨੇ ਤਾਂ ਪਾਰਟੀਆਂ ਨਾਲ ਪੰਗਾ ਲਿਆ ਜਦ ਵੀ ਲਿਆ।
ਜਾਂ ਤੁਹਾਨੂੰ ਧਰਨੇ ਲਾਉਂਦਿਆਂ ਨੂੰ ਕਵਰ ਕਰਦੇ ਹੋ, ਕਿਸੇ ਪਾਰਟੀ ਦੇ ਨਹੀਂ ਅਸੀਂ, ਉਹ ਤੁਹਾਡੇ ਆਪਣੇ ਆ, ਉਹ ਤੁਹਾਡੇ ਬੱਚੇ ਆ, ਤੁਹਾਡੇ ਭਰਾ ਆ।
ਹਾਂਜੀ।
ਜਾਂ ਤੁਸੀਂ ਗਲਤੀ ਕਰਦੇ ਆ ਫਿਰ ਅਸੀਂ ਕਿਸੇ ਪਾਰਟੀ ਦੇ ਹਨਾ ਚਲਾਉਣੀ ਆ।
ਚਲੋ ਤੁਸੀਂ ਵੀ ਗੱਲ ਤੁਸੀਂ ਇਹਨੂੰ ਚਲਾਓ, ਜਿੰਨੀ ਬਦਨਾਮੀ ਕਰਨੀ ਹੁੰਦੀ ਕਰ ਲਓ।
ਇਹ ਪੀਣ ਲੱਗ ਮੇਰੀ ਮੈਂ ਤੁਹਾਨੂੰ ਦੇਖੋ ਰਿਕੁਐਸਟ
ਓਕੇ,
ਟੱਚ ਨਾ ਕਰੋ।
ਰਿਸਪੈਕਟਫੁਲ ਵੇ ਨਾਲ ਕਹਿ ਰਿਹਾ, ਬਾਂਹ ਬੂਹ ਫੜ ਕੇ ਨਹੀਂ ਖਿੱਚਣੀ ਹੋਊਗੀ, ਠੀਕ ਹੈ ਨਾ? ਰਿਸਪੈਕਟਫੁਲ ਵੇ ਨਾਲ ਗੱਲ ਕਰ ਰਿਹਾ ਤੁਹਾਡੇ ਨਾਲ ਮੈਂ, ਮੇਰੇ ਨਾਲ ਵੀ ਤਮੀਜ਼ ਨਾਲ ਗੱਲ ਕਰੋ।
ਤੁਸੀਂ ਜ਼ਮੀਨ ਨਾਲ ਗੱਲ ਕਰੋ।
ਜੋ ਬੋਲ ਰਹੇ ਹੋ ਦਿਖਾਇਓ ਹੁਣ।
ਫਾਂਸੀ ਥੋੜੀ ਲਵਾ ਦੂੰਗਾ, ਤੂੰ ਮੈਨੂੰ ਕੀ ਕਰ ਦੂੰਗਾ?
ਲੈ ਕੰਮ ਕਰ ਆਪਣਾ।
ਹੱਥ ਸੱਚ ਦੇ ਵਿੱਚ ਬੰਦਾ ਬੈਠਾ, ਇਹਨੂੰ ਦੱਸਣਾ ਚਾਹੀਦਾ ਸਵੇਰ ਨੂੰ ਕਿ ਹੱਥ ਸੱਚ ਦੇ ਵਿੱਚ ਬੰਦਾ ਬੈਠਾ ਤੁਸੀਂ।
ਕੋਈ ਨਹੀਂ ਹੋਣਾ ਮੈਨੂੰ
ਹਾਂ,
ਇਹ ਲਾਈਵ ਚਲਾਓ ਇਹਦੀ।
ਕੰਮ ਨਹੀਂ ਹੈ।
ਕਿੱਦਾਂ?
ਭਾਈਬੰਦੀ ਵਾਲਾ ਕਾਹਦਾ ਕੰਮ ਹੋਣਾ?
ਨਹੀਂ, ਆਪਾਂ ਕਿਉਂ ਕਰਨੇ ਆ?
ਨਾ, ਭਾਈਬੰਦੀ ਦਾ ਕੀ ਕੰਮ?
ਦੇਖੋ,
ਇੱਕ ਸ਼ਰਾਬ ਪੀ ਕੇ ਦੂਜੀ ਗੱਡੀ ਚਲਾਉਂਦਾ।
ਤਿੰਨ ਗੱਡੀਆਂ ਠੋਕੀਆਂ ਭਾਜੀ ਔਨ the spot, ਗੱਡੀ ਨੂੰ ਕੱਟ ਮਾਰ ਕੇ ਭਜਾਈ ਆ, ਫਿਰ ਭਜਾ ਕੇ ਲੈ ਗਿਆ ਗੱਡੀ।
ਅੱਗੇ ਉਹ ਆਕੜਦਾ ਫਿਰ, ਕਸੂਰਵਾਰ ਨਾਲ ਆਕੜਦਾ।
ਕਿਸੇ ਨੇ ਹੱਥ ਨਹੀਂ ਲਾਇਆ, ਕਿਸੇ ਨੇ ਕੁਝ ਨਹੀਂ ਕੀਤਾ ਇਹਨੂੰ, ਕਿਸੇ ਨੇ ਮਾਰਿਆ ਨਹੀਂ, ਕੁਝ ਨਹੀਂ ਕੀਤਾ, ਕਿਉਂਕਿ ਹਾਂ ਕਿਸੇ ਨੇ ਮਾਰਿਆ ਨਹੀਂ ਭਾਜੀ ਕਿਸੇ ਨੂੰ।
ਦੇਖੋ, ਅਸੀਂ ਵੀ ਜਾ ਕੇ ਉਹਨਾਂ ਇੱਕ ਰਿਸਪੈਕਟਫੁਲ ਵੇ ਨਾਲ ਗੱਲ ਕਰਨੀ ਚਾਹੀਦੀ, ਮਾਈਕ ਤੋਂ ਆਫ ਸੀ।
ਮੁੰਡੇ ਸਾਰੇ ਇਕੱਠੇ ਸੀ, ਲੇਕਿਨ ਕਿਸੇ ਨੇ ਹੱਥ ਨਹੀਂ ਲਾਇਆ ਇਹਨੂੰ, ਠੀਕ ਨਹੀਂ, ਕਿਉਂਕਿ ਡਰਿੰਕ ਕੀਤੀ ਉਸੀ ਕਰਕੇ। ਹਾਂਜੀ।
ਠੀਕ ਹੈ, ਮੁਲਾਜ਼ਾ ਹੋਣਾ ਚਾਹੀਦਾ, ਫਿਰ ਪਤਾ ਲੱਗੇ ਉਹਦਾ ਕਿਹਦਾ ਕਸੂਰ ਹੈ। ਇਸ ਵੇਲੇ ਦਾਰੂ ਪੀ ਕੇ ਗੱਡੀ ਚਲਾਉਂਦਾ।
ਕਸੂਰ ਤਾਂ ਡਰਿੰਕ ਕਰਨ।
ਸਟੇਟਮੈਂਟ ਦੇਣਗੇ, ਆਪਾਂ ਕਰਦੇ ਹਾਂ ਕਾਰਵਾਈ। ਮੇਰਾ ਕੋਈ ਰਿਸ਼ਤੇਦਾਰ ਨਹੀਂ ਲੱਗਦਾ ਹੈਗਾ, ਕੋਈ ਦੁਸ਼ਮਣ ਨਹੀਂ ਮੇਰਾ, ਠੀਕ ਹੈ ਜੀ। ਜੋ ਵੀ ਬਣਦੀ ਕਾਰਵਾਈ ਕਰ ਦਿਆਂਗੇ ਜੀ ਆਪਾਂ।
ਆ ਸਰਪੰਚ ਸਾਹਿਬ ਨੇ ਜੀ, ਸਰਪੰਚ ਸਾਹਿਬ ਦੱਸੋ।
ਸਰਪੰਚ ਸਾਹਿਬ, ਪਤਾ ਗੱਲ ਕੀ ਹੈ, ਜੋ ਵੀ ਉਹ ਗੱਡੀ ਦਾ ਸਟੇਟਮੈਂਟ ਦੇ ਦੂੰਗਾ ਆਪਾਂ, ਮੁੰਡਾ ਜਿਹਦੀ ਗੱਡੀ ਵੱਜੀ ਤੇ ਕਾਲੀ ਗੱਡੀ ਵਾਲਾ ਜੋ ਵੀ ਸਟੇਟਮੈਂਟ ਦੇ ਦੂੰਗਾ ਆਪਾਂ, ਉਹਦੇ ਪਰ ਐਜ ਪਰ ਲਾ ਕਾਰਵਾਈ ਕਰ ਦਿਆਂਗੇ।
ਗੱਲ ਸਰ ਇਦਾਂ, ਤੁਸੀਂ ਮੌਕੇ ਤੇ ਆਈ ਹੋ ਆ। ਦੇਖੋ, ਰਾਹ ਜਾਂਦਿਆਂ ਤੋਂ ਐਕਸੀਡੈਂਟ ਹੋ ਜਾਂਦੇ, ਕੋਈ ਕਿਸੇ ਦੇ ਨਾਲ ਕੋਈ ਖਹਿਬਾਜੀ ਨਹੀਂ ਹੁੰਦੀ, ਬਟ ਜੇ ਕੋਈ ਕਿਸੇ ਨੂੰ ਸੱਦਦਾ, ਮੰਨ ਲਓ ਸੂਰੀ ਸਾਹਿਬ ਨੂੰ ਸੱਦ ਲਿਆ ਆਪਣੇ ਪੱਖ ਰੱਖਣ ਵਾਸਤੇ, ਪਰ ਜਿੰਨਾ ਕਿ ਇਹਨਾਂ ਨੂੰ ਰਫ ਲੈਂਗੁਏਜ ਬੋਲੀ ਬਹੁਤ ਬੈਡ ਆ ਤੇ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਰੀਜ਼ਨ ਪਤਾ ਕੀ ਹੈ ਸਰ? ਇੱਕ ਮਿੰਟ।
ਸੱਦ ਲਾਂਗੇ ਆਪਾਂ।
ਸਰ, ਇੱਕ ਬੇਨਤੀ ਹੈ ਜੀ, ਇੱਕ ਬੇਨਤੀ ਸਰ, ਹੁਣ ਜੋ ਨਹੀਂ ਲੱਭਿਆ ਤਾਂ ਮਲਾਜਾ ਕਿੱਦਾਂ ਕਰਾਵਾਂਗੇ? ਹੁਣ ਤਾਂ ਨਹੀਂ ਜੀ।
ਪਰ ਸਰ ਕਿਤੇ ਨਹੀਂ ਗਿਆ ਹੋਣਾ, ਇੱਥੇ ਹੋਣਾ ਨੇੜੇ
ਚਲਾ ਗਿਆ, ਮੈਂ ਤਾਂ ਬਾਅਦ ਚ ਆਇਆ।
ਨਹੀਂ, ਉਹੀ ਸਰ, ਉਹਨੂੰ ਫੜ ਕੇ ਉਹਦਾ
ਜੇ ਲੱਭਦਾ ਲੱਭ ਲਓ, ਕੋਈ ਗੱਲ ਨਹੀਂ, ਮੈਂ ਕਰਵਾ ਦਿੰਦਾ ਮੈਂ।
ਗੱਡੀ ਉਹ ਬੰਦੇ ਨੇ ਮੇਰੇ ਵਿੱਚ ਮਾਰੀ ਹੈ।
ਮੋਰੇ ਬੈਂਦਾ ਜਿਹਦੇ ਵਿੱਚ ਵੱਜੀ ਹੈ ਨਾ, ਉਹਦਾ ਵੀ ਮਲਾਜਾ ਕਰਾ ਦਿਓ, ਇਹਨਾਂ ਦਾ ਵੀ ਕਰਾ ਦਿਓ।
ਠੀਕ ਹੈ ਜੀ, ਚਲੋ ਦੇਖੋ ਪਰੇ ਛੱਡੋ ਸਾਈਡ।
ਠੀਕ ਹੈ, ਲਓ ਜੀ, ਲਓ ਸਰ ਜੀ।